ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਸੋ ਸਾਗ਼ਰ ਦੀ ਵਹੁਟੀ ਦੀਆਂ ਬੋਲੀਆਂ ਪੇਸ਼ ਕਰਨ ਲੱਗੇ ਹਾਂ। ਵੇ ਮਾਹੀਆ ਤੈਨੂੰ ਗੱਲ ਸੁਣਾਵਾਂ, ਸੁਣ ਲਾ ਤੂੰ ਕੰਨ ਲਾ ਕੇ। ਵੇ ਢੋਲਾ ਤੈਨੂੰ ਗੱਲ ਸੁਣਾਵਾਂ, ਸੁਣ ਲਾ ਤੂੰ ਕੰਨ ਲਾ ਕੇ। ਵੇ ਸਾਗ਼ਰ ਦੀ ਵਹੁਟੀ ਨੇ ਘਰ ਘਰ ਪਿੱਟਣੇ, ਸਾਗ਼ਰ ਦੀ ਵਹੁਟੀ ਨੇ ਘਰ ਘਰ ਪਿੱਟਣੇ ਰੱਖ ਤੇ ਜਮਾ ਪਵਾ ਕੇ। ਸਾਗ਼ਰ ਦੀ ਵਹੁਟੀ ਨੇ ਘਰ ਘਰ ਪਿੱਟਣੇ ਰੱਖ ਤੇ ਜਮਾ ਪਵਾ ਕੇ। ਵੇ ਮਹਿੰਗੀਆਂ ਮਹਿੰਗੀਆਂ ਮੰਗਣ ਕਾਰਾਂ, ਮਹਿੰਗੀਆਂ ਮਹਿੰਗੀਆਂ ਮੰਗਣ ਕਾਰਾਂ, ਬੰਦਾ ਕਿੱਥੋਂ ਦੇਊ ਲਿਆ ਕੇ? ਵੇ ਸਾਗ਼ਰ ਵਹੁਟੀ ਨੂੰ ਰੱਖ ਲੈ ਤੂੰ ਸਮਝਾ ਕੇ, ਵੇ ਸਾਗ਼ਰ ਵਹੁਟੀ ਨੂੰ ਰੱਖ ਲੈ ਤੂੰ ਸਮਝਾ ਕੇ, ਵੇ ਸਾਗ਼ਰ ਵਹੁਟੀ ਨੂੰ। ਕੈਨੇਡਾ ਦੀ ਕੀ ਗੱਲ ਸੁਣਾਵਾਂ ਜੋ ਮੇਰੇ ਨਾਲ ਹੋਈ, ਕੈਨੇਡਾ ਦੀ ਕੀ ਗੱਲ ਸੁਣਾਵਾਂ ਜੋ ਮੇਰੇ ਨਾਲ ਹੋਈ। ਨੀ ਨਾ ਤਾਂ ਰਹੀ ਮੈਂ ਹੱਸਣ ਜੋਗੀ, ਨਾ ਤਾਂ ਰਹੀ ਮੈਂ ਹੱਸਣ ਜੋਗੀ, ਨਾ ਹੀ ਬਹਿ ਕੇ ਰੋਈ। ਨੀ ਕੰਮ ਕਰਦੀ ਦਾ ਦੁੱਖ ਨਾ ਸੁਣਦਾ ਕੋਈ, ਨੀ ਕੰਮ ਕਰਦੀ ਦਾ ਦੁੱਖ ਨਾ ਸੁਣਦਾ ਕੋਈ, ਨੀ ਕੰਮ ਕਰਦੀ ਦਾ। ਹੋ ਵਿੱਚ ਕੈਨੇਡਾ ਆ ਕੇ ਲੋਕੀ ਕਰਨ ਮਿਹਨਤਾਂ ਸਾਰੇ, ਵਿੱਚ ਕੈਨੇਡਾ ਆ ਕੇ ਲੋਕੀ ਕਰਨ ਮਿਹਨਤਾਂ ਸਾਰੇ। ਬਈ ਕੋਈ ਫੈਕਟਰੀਆਂ ਰੈਸਟੋਰੈਂਟਾਂ, ਕੋਈ ਫੈਕਟਰੀਆਂ ਰੈਸਟੋਰੈਂਟਾਂ, ਕੋਈ ਖੇਤਾਂ ਨੂੰ ਜਾਵੇ। ਖਸਮਾਂ ਖਾਣੇ ਦਾ ਖਰਚਾ ਲੋਟ ਨਾ ਆਵੇ, ਖਸਮਾਂ ਖਾਣੇ ਦਾ ਖਰਚਾ ਲੋਟ ਨਾ ਆਵੇ, ਖਸਮਾਂ ਖਾਣੇ ਦਾ। ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਸੌ ਤਰਾਨਵੇਂ ਆਪਣਾ ਕਨੈਕਟ ਨੰਬਰ, ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਸੌ ਤਰਾਨਵੇਂ। Thank you.